ਜਿਵੇਂ ਚੰਗਾ ਫਾਰਮ ਦੀਆਂ ਨਿਸ਼ਾਨੀਆਂ ਕੀ ਨੇ? ਚੰਗੇ ਫਾਰਮ ਦੀਆਂ ਨਿਸ਼ਾਨੀਆਂ ਇਹ ਨੇ ਵੀ ਉਹਨੇ ਸਹੀ ਕੰਮ ਕੀਤਾ ਵਿਆ। ਦੇਖੋ, ਚਾ ਮੈਨੇਜਮੈਂਟ ਉਹਨੇ ਸਹੀ ਕੀਤੀ ਹੋਊ, ਫੀਡ ਉਹਦੀ ਸਹੀ ਆਉਂਦੀ ਹੋਊ, ਹਰਾ ਚਾਰਾ ਡੰਗਰਾਂ ਨੂੰ ਵਧੀਆ ਪਾਉਂਦਾ ਹੋਊਗਾ। ਦੂਜਾ ਨੰਬਰ ਸਭ ਤੋਂ ਵੱਡੀ ਗੱਲ, ਉਹਨੇ ਬਰੀਡ ਚੰਗੀ ਬਣਾਈ ਹੋਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਲਓ ਜੀ, ਹੈਪੀ ਲੋਹੜੀ ਸਾਰਿਆਂ ਨੂੰ। ਤੇ ਇੱਧਰ ਬੰਦੇ ਆ ਗਏ ਆਪਾਂ ਆਪਣੇ ਫਾਰਮ 'ਚ, ਸਾਫ ਸਫਾਈ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ। ਮੋਢਾ ਵੀ ਦੁਖ ਰਿਹਾ ਸੀ, ਇੱਕ ਹਫਤਾ ਹੋ ਗਿਆ, ਹਫਤਾ ਹਫਤੇ ਬਾਅਦ ਬੰਦੇ ਆਏ ਨੇ ਕੰਮ ਕਰਦੇ ਵਾਪਸ। ਹਾਂਜੀ, ਕੀ ਕਹਿਣਾ ਚਾਹੋਗੇ, ਕੀ ਫੀਲ ਹੋ ਰਿਹਾ ਕੋਈ ਹਫਤੇ ਦੀ ਰੈਸਟ ਤੋਂ ਬਾਅਦ?
ਰੈਸਟ ਕਰਕੇ ਕਿਹੜਾ ਠੀਕ ਹੁੰਦਾ, ਇਸ ਤੋਂ ਬੈਟਰ ਵੀ ਕੰਮ ਹੀ ਕਰ ਲਓ।
ਬਸ ਇੱਕ ਆਹ ਬੰਦਾ ਆ ਗਿਆ ਜੀ ਬਿਮਾਰ, ਹੈਰਾਨ ਪਰੇਸ਼ਾਨ ਆ। ਇਹਨੂੰ ਸਕੂਲ ਜਾਣ ਵੇਲੇ ਇਹ ਹੈਗਾ ਸੀ ਬਿਮਾਰ, ਹੁਣ ਦੇਖੋ ਠੰਡ 'ਚ ਫਿਰ ਰਿਹਾ, ਨਜ਼ਾਰੇ ਲੈ ਰਿਹਾ। ਇਹ ਸਕੂਲ ਜਾਣ ਵੇਲੇ ਇਹ ਪ੍ਰਜਾਤੀ ਹੈ ਜਿਹੜੀ, ਇਹ ਸਕੂਲ ਜਾਣ ਵੇਲੇ ਬਿਮਾਰ ਹੋ ਜਾਂਦੀ ਆ, ਉਹਦੇ ਬਾਅਦ ਲੇਟਣ ਲੱਗ ਤੇ ਖੇਡਣ ਲੱਗ ਜਾਂਦੀ ਆ।
ਇਹ ਬਿਮਾਰ ਹੋ ਜਾਂਦੀ ਇੱਕ ਸੁਣ ਵੀ ਫਿਰ ਸਕਦਾ ਜੀ।
ਇੱਕ ਆਹ ਪ੍ਰਜਾਤੀ ਆ,
Καλημέρα παιδιά, να μου κάνετε καλημέρα όλους σας.
ਇੱਕ ਇਹ ਪ੍ਰਜਾਤੀ,
Νομίζω έχει πιο πολλά καλά σήμερα να πιάσετε βιταμίν D σήμερα, να βγείτε μπόξο, να τι είναι που τίποτα που δεν φαντάζεται.
ਇਹ ਪ੍ਰਜਾਤੀ ਆ ਵੀ।
ਹੋਰ ਕਿੱਦਾਂ ਜੀ, ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ?
ਹੂੰ
ਰਮੇਸ਼ ਕਬੂਤਰਾਂ ਨੂੰ ਦੇਖਦਾ ਹੋਇਆ, ਰਮੇਸ਼ ਕੁੱਟ ਵੀ ਪੈਸਾ ਦਿਆ ਬਿੱਲਿਆਂ ਦੇ ਆਪਣੇ ਦੇ।
ਚਲੋ ਇੱਧਰੋਂ ਭਾਈ ਬੰਦੇ ਬੰਦੇ ਆ ਗਏ ਆਪਣੇ ਕੰਮ ਕਾਰਾਂ 'ਚ ਸਫਾਈਆਂ, ਇੱਕ ਹਫ਼ਤੇ ਬਾਅਦ ਸਫਾਈਆਂ ਚੱਲ ਰਹੀਆਂ ਨੇ। ਪਿੰਜਰੇ ਪੁੰਜਰੇ ਆਪਣੇ ਬਣ ਗਿਆ ਤੇ ਜਿਹੜੇ ਗਾਵਾਂ ਦੇ ਬਣਾਉਣੇ ਸੀ, ਕੁਛ ਮੁਰਗਿਆਂ ਦੇ ਬਣਾਉਣੇ ਸੀ ਤੇ ਕੁਛ ਆਪਣੇ ਬਣਾਉਣੇ ਸੀ ਕਬੂਤਰਾਂ ਦੇ। ਇਹ ਛੋਟੇ ਨੂੰ ਆਪਣੇ ਨੂੰ ਸ਼ੌਂਕ ਜ਼ਿਆਦਾ ਆ ਚੀਜ਼ਾਂ ਦਾ, ਮੈਨੂੰ ਘੱਟ ਆ। ਮੁਰਗਿਆਂ ਦਾ ਵੀ ਉਹਨੂੰ ਆ, ਬੱਤਖਾਂ ਬੁੱਤਖਾਂ ਦਾ, ਕਬੂਤਰਾਂ ਦਾ। ਤੇ ਆ ਉਹ ਹੁਣ ਸਾਫ਼ ਸਫਾਈਆ ਕਰ ਰਿਹਾ ਆਪਦਾ, ਇੱਥੇ ਪਿੰਜਰੇ ਪੁੰਜਰੇ ਲਾਊਗਾ, ਨਾਲ ਸਾਨੂੰ ਲਾਈ ਫਿਰਦਾ। ਚਾਰ ਪੰਜ ਦਿਨ ਵੀਡੀਓ ਤਾਂ ਨਹੀਂ ਬਣੀ ਕਿਉਂਕਿ ਕੁਛ ਮੀਂਹ ਪੈ ਰਿਹਾ ਸੀ, ਕੁਛ ਸਾਨੂੰ ਕੰਮ ਤੇ ਇੱਕ ਦੋ ਅਸੀਂ ਘਰੇ ਹੈ ਹੀ ਨਹੀਂ ਸੀ, ਬਾਹਰ ਸੀ ਮੈਂ, ਕੁਛ ਕੁਲਵਿੰਦਰ ਹੋਣੀ ਬਿਮਾਰ ਸੀ। ਤੇ ਕਰਦੇ ਹਾਂ ਅੱਜ ਤੋਂ ਬਾਅਦ ਆਪਣੇ ਕੰਟੀਨਿਊ ਬਲੌਗ ਫੇਰ। ਤੇ ਅੱਜ ਆਪਾਂ ਗੱਲ ਕਰਾਂਗੇ ਗਾਵਾਂ ਬਾਰੇ, ਆਪਣੇ ਬਾਰੇ ਵੀ ਕਿੱਦਾਂ ਰੱਖਣੀ ਚਾਹੀਦੀਆਂ ਨੇ, ਕਿਵੇਂ ਨਹੀਂ, ਕਿੰਨੇ ਦੁੱਧ ਵਾਲੀਆਂ ਰੱਖਣੀਆਂ ਚਾਹੀਦੀਆਂ ਨੇ, ਕਿੱਦਾਂ ਦੀ ਬਰੀਡ ਰੱਖਣੀ ਆ, dairy farm ਕਾਮਯਾਬ ਹੋਣ ਦੇ ਤਰੀਕੇ ਕੀ ਨੇ, ਫੇਲ ਹੋਣ ਫੇਲ ਹੋਣ ਦੇ ਕਾਰਨ ਕੀ ਨੇ, ਇਹ ਸਾਰਾ ਕੁਛ ਅੱਜ ਦੀ ਵੀਡੀਓ 'ਚ ਬਲੌਗ ਕਰਾਂਗੇ। ਇਸ ਦੇ ਨਾਲ ਦੀ ਨਾਲ ਆਪਾਂ ਦਿਖਾਉਂਦੇ ਤੁਹਾਨੂੰ ਕੰਮ ਕਾਰ ਹੋਰ, ਕਿਉਂਕਿ ਮੀਂਹ ਪੈ ਗਿਆ, ਮੀਂਹ ਦੇ ਨਾਲ ਨਾਲ ਨਾ ਫਾਰਮ ਦਾ ਕੰਮ ਜਿਹੜਾ ਆਲਰੇਡੀ ਵੱਧ ਜਾਂਦਾ, ਕਿਉਂਕਿ ਅਚਾਰ ਵਾਲੇ ਟੋਏ 'ਚ ਪਾਣੀ ਪੂਣੀ ਪੈ ਜਾਂਦਾ ਅਤੇ ਚਵਾਈ ਦਾ ਟਾਈਮ ਲੱਗ ਜਾਂਦਾ, ਸਾਫ਼ ਸਫਾਈ ਨੂੰ ਟਾਈਮ ਲੱਗ ਜਾਂਦਾ। ਇਹਦੇ ਨਾਲ ਨਾਲ ਦਿੱਕਤਾਂ ਮੀਂਹ ਦੇ ਨਾਲ ਆਉਂਦੀਆਂ ਨੇ ਜ਼ਰੂਰ। ਮੈਨੇਜਮੈਂਟ ਤਾਂ ਹੀ ਕਹਿੰਦਾ, ਮੈਨੇਜਮੈਂਟ ਬਹੁਤ ਜ਼ਰੂਰੀ ਹੁੰਦੀ ਆ। ਅਤੇ ਉਹ ਕਿੱਦਾਂ ਜ਼ਰੂਰੀ ਆ, ਇੱਕ ਨੇ ਇਹੀ ਚੀਜ਼ਾਂ ਨੂੰ ਤੁਹਾਨੂੰ ਅੱਗੇ ਮੈਂ ਵੀਡੀਓ 'ਚ ਅੱਜ ਕੰਪਲੀਟ ਕਰਾਂਗੇ ਵੀ ਕਿੱਦਾਂ ਕਿੱਦਾਂ ਮੈਨੇਜਮੈਂਟ ਕਰਨੀ ਆ, dairy ਤੁਸੀਂ ਕਾਮਯਾਬ ਕਿਵੇਂ ਕਰ ਸਕਦੇ ਹੋ ਅਤੇ ਇਹਦੇ ਨੁਕਸਾਨ ਹੋਣ ਤੋਂ ਕਿਵੇਂ ਬਚਾ ਬਚਾ ਸਕਦੇ ਹੋ ਆਪਣੇ ਫਾਰਮ ਨੂੰ।
ਤੇ ਅੱਜ ਮੌਸਮ ਵੀ ਬਹੁਤ ਵਧੀਆ, ਮੀਂਹ ਤੋਂ ਬਾਅਦ ਧੁੱਪ ਨਿਕਲ ਆਈ ਪੂਰੀ, ਫਸਲਾਂ ਫੁਸਲਾਂ ਲਈ ਵੀ ਚੰਗਾ। ਦੇਖੋ ਆਪਣੇ ਖੇਤ ਦੇ ਵਿੱਚ ਕਿੰਨਾ ਵਧੀਆ ਲੱਗ ਰਿਹਾ, ਕਿਆ ਮੌਸਮ ਹੈ, ਸਾਫ਼ ਕਲੀਨ, ਨੀਟ ਐਂਡ ਕਲੀਨ।
ਧੁੱਪ ਪਤਾ ਕਿਉਂ ਨਿਕਲੀ ਆ?
ਕਿਆ ਹਾਂਜੀ।
ਕਿਉਂਕਿ ਅੱਜ ਹੈਪੀ ਲੋਹੜੀ ਆ।
ਅੱਛਾ, ਤੂੰ ਅੱਜ ਪਤੰਗ ਚੜਨਗੇ?
ਲੋਹੜੀ ਅੱਜ ਤਾਂ ਕਰਕੇ ਨਿਕਲੀ। ਹਾਂ, ਮੈਂ ਵੀ ਚਾੜੂ।
ਅੱਛਾ, ਤਾਂ ਹੀ ਸਕੂਲ ਨਹੀਂ ਗਏ ਅੱਜ ਹੈਂ?
ਨਾ।
ਹਾਂ,
ਸਰ ਤੁਹਾਨੂੰ ਤਾਂ ਕਿਹਾ ਸੀ ਬੁਖਾਰ ਹੋਇਆ ਪਿਆ।
ਇਹ ਬਾਈ ਤਾਂ ਹੀ ਹੁਣ ਬਹਾਨੇ। ਹੁਣ ਹੁਣ ਇਹਦਾ ਬੁਖਾਰ ਕਿੱਥੇ ਗਿਆ? ਹੁਣ ਇਹ ਫਿਰਦੀ ਹੈ ਬਾਹਰੇ ਧੁੱਪ ਦੇ ਵਿੱਚ।
ਦੇਖ ਲਓ।
ਖੰਘ ਆ ਗਈ? ਅੱਛਾ ਅੱਛਾ, ਖੰਘ ਆ ਗਈ ਵੀ। ਖੰਘ ਤਾਂ ਹੈਗੀ ਆ, ਬੁਖਾਰ ਤਾਂ ਨਹੀਂ ਹੈਗਾ?
ਬਾਬਾ।
ਹੈਗਾ। ਚੱਲ ਠੀਕ ਆ। ਲਓ ਜੀ, ਇੰਸਪੈਕਟਰ ਆ ਗਏ ਸਾਡੇ ਇੱਧਰ ਹਫ਼ਤੇ ਬਾਅਦ।
ਕਿੰਨੇ ਦਿਨ ਹੋ ਗਏ ਮੈਂ ਆਈ ਨਹੀਂ ਸੀਗੀ ਫਿਰ।
ਇੰਸਪੈਕਟਰ ਹੁਣ ਇੱਧਰ ਮੁਆਇਨਾ ਕਰਨ ਆਏ ਨੇ ਕਿਹੜਾ ਡੰਗਰ ਪਸ਼ੂ ਠੀਕ ਹੈ ਇਹਨਾਂ ਦਾ, ਚੈਕਿੰਗ ਜ਼ਰੂਰੀ ਆ।
ਚੈਕਿੰਗ ਕਰਨੀ ਜ਼ਰੂਰੀ ਆ।
ਹੈ ਇੰਸਪੈਕਟਰ ਸਾਹਿਬ, ਫਿਰ ਦੇਖੋ ਜੀ, ਕਰੋ ਪਾਸ।
ਹਾਂ, ਚੈਕਿੰਗ ਮੈਂ ਕਰਦੀ ਹਾਂ ਪਾਸ ਹੁਣ। ਤੁਸੀਂ ਦੇਖੋ, ਸਫਾਈ ਕਰਨ ਵਾਲੀ ਆ ਪਹਿਲਾਂ।
ਪਹਿਲਾ ਨੰਬਰ ਫਸਟ ਆਫ ਆਲ ਦਾ ਸਫਾਈ ਦਾ। ਹਾਂ,
ਚਲੋ ਆ ਜਾਓ, ਮੁੱਦੇ ਤੇ ਆ ਜਾਓ ਹੁਣ।
ਦੂਜਾ ਨੰਬਰ ਜੀ, ਹੋਰ ਹੋਰ ਇੰਸਪੈਕਟਰ?
ਦੂਜਾ ਨੰਬਰ ਇਹ ਨਵਾਉਣ ਵਾਲੀਆਂ ਪਈਆਂ ਨੇ, ਕਿੰਨੀਆਂ ਗੰਦੀਆਂ।
ਹਾਂ
ਜਿਵੇਂ ਅੱਜ ਧੁੱਪ ਨਿਕਲੀ ਆ ਵਧੀਆ ਹਨਾ, ਵੀ ਅੱਜ ਨਵਾ ਸਕਦੇ ਆ ਇਹਨਾਂ ਨੂੰ।
ਹਾਂ ਹਾਂ, ਫਿਰ ਆਪਣੇ ਜਗ੍ਹਾ ਘੱਟ ਆ ਜਾਣਾ ਧੁੱਪ, ਫਿਰ ਪੱਲੜ ਲੱਗੇ ਹੋਏ ਨੇ ਆ, ਪੱਲੜ ਲੱਗੇ ਫਿਰ ਲਾਉਣੇ ਪੈਣਗੇ, ਧੁੱਪ ਨਹੀਂ ਆਉਣੀ। ਆ ਇੱਧਰਲੀ ਖੋਲੀ ਤੇ ਧੁੱਪ ਆ ਰਹੀ ਆ, ਉੱਧਰ ਆਉਣੀ ਨਹੀਂ ਕਿਤੇ ਹੋਰ।
ਹੂੰ, ਇਹ ਵੀ ਔਖਾ।
ਹੋਰ ਜੀ, ਤੀਜਾ ਨੰਬਰ ਜੀ, ਮੈਂ ਨਾਲ ਨਾਲ ਤੁਹਾਨੂੰ ਦੱਸੀ ਜਾਂਦਾ। ਉਹ ਜਿਹੜੀ ਸਫਾਈ ਵਾਲਾ ਚੱਕਰ ਦੀ ਜੀ, ਉਹ ਮੀਂਹ ਪੈ ਰਹੀ ਦੋ ਤਿੰਨ ਦਿਨ ਤੋਂ, ਤੇ ਫਿਰ ਉਹਦੇ ਕਰਕੇ ਅਸੀਂ, ਹਾਂ, ਉਹਦੇ ਉਹਦੇ ਕਰਕੇ ਹੋ ਰਿਹਾ।
ਬਸ ਠੀਕ। ਹਾਂ, ਤਾਂ ਕਰਕੇ ਗੰਦ ਜਿਹਾ ਪਿਆ ਪਿਆ ਸਾਰੇ ਕਿਤੇ, ਸਫਾਈ ਨਹੀਂ ਹੋਈ। ਹਾਂ,
ਹੋਰ ਜੀ ਕੁਛ ਹੋਰ ਘਾਹ ਬਾਅਦ ਘਾਟ ਕੋਈ?
ਹੁਣ ਜੇ ਐਂ ਧੁੱਪ ਵਧੀਆ ਨਿਕਲ ਜਾਵੇ ਫਿਰ ਸਫਾਈ ਰਹੇ ਡੰਗਰਾਂ ਹੇਠਾਂ ਵੀ, ਡੰਗਰ ਵੀ ਸਾਫ਼ ਰਹੇ, ਵਿਟਾਮਿਨ ਡੀ ਨਹੀਂ ਮਿਲੇ।
ਵਿਟਾਮਿਨ ਡੀ ਮੇਰੇ ਡੰਗਰਾਂ ਨੂੰ, ਡੰਗਰਾਂ ਨੂੰ ਲੋੜ ਆ, ਸਾਡੇ ਭਾਈ ਬੰਦਿਆਂ ਨੂੰ ਵੀ ਲੋੜ ਆ ਵਿਟਾਮਿਨ ਡੀ। ਇਹਨਾਂ ਦੇ ਹੱਡ ਗੋਡੇ ਮੋਢੇ ਦੁਖਦੇ ਰਹਿੰਦੇ ਨੇ।
ਆਈਏ ਆਈਏ ਆਈਏ, ਪਧਾਰੀਏ।
ਤੇ ਤੇ ਹੋਰ ਭਾਈ ਗੱਲਬਾਤ ਵੀ ਜਿਵੇਂ ਹੁਣ ਧੁੱਪ ਨਿਕਲ ਆਈ, ਧੁੱਪ ਨਿਕਲਣ ਕਰਕੇ ਪੱਲੜ ਜਿਹੇ ਲੱਗੇ ਸਾਡੇ ਨੂੰ, ਇੱਧਰ ਆਉਂਦੀ ਹੈ ਧੁੱਪ, ਅੱਧਿਆਂ ਨੂੰ ਅਸੀਂ ਆਉਂਦੀ ਨਹੀਂ ਹੈਗੀ। ਹੁਣ ਪੱਲੜ ਲਾਹੇ ਤੋਂ ਆਊਗੀ।
ਹਜੇ ਤਾਂ ਨਹੀਂ ਪੱਲੜ ਲੈਂਦੇ ਹੈਗੇ, ਹਜੇ ਤਾਂ ਡੇਢ ਮਹੀਨਾ ਦਾ ਹਜੇ ਇੱਕਣੇ ਰਹੂਗਾ।
ਨਾ ਹਜੇ ਤਾਂ ਇਹਦਾ ਇੱਕ ਮਿੰਟ 'ਚ ਨਹੀਂ ਪਤਾ ਲੱਗਦਾ ਵੀ ਕਦ। ਹਾਂ, ਇੱਕਣੇ ਰਹੂਗਾ ਕੰਮ।
ਹੂੰ।
ਤੇ ਦੂਜਾ ਨੰਬਰ ਹੁਣ ਜਿਹੜਾ ਚਾਰ ਆ ਸਾਡਾ ਥੋੜ੍ਹਾ ਜਿਹਾ ਗਿੱਲਾ, ਉੱਥੋਂ ਅਸੀਂ ਉਹ ਪੱਟ ਕੇ ਉਹਨਾਂ ਕੇ ਪਾਉਂਦੇ ਹਾਂ, ਉਹਨਾਂ ਕੁ ਇਹਨੇ ਦੇਖਿਆ ਨਹੀਂ ਬੰਦੇ ਨੇ, ਸਾਡੇ ਇੰਸਪੈਕਟਰ ਨੇ, ਅਸੀਂ ਆਪੇ ਦੱਸ ਦਿੰਦੇ ਹਾਂ। ਇੰਸਪੈਕਟਰ ਜੀ, ਜਿਹੜਾ ਚਾਰ ਆ ਉਹ ਆਪਣਾ ਉਹ ਥੋੜ੍ਹਾ ਗਿੱਲਾ ਜੀ, ਗਿੱਲੇ ਹੋਣ ਕਰਕੇ ਨਾ, ਮੀਂਹ ਕਰਕੇ ਉਹ ਉਹਨਾਂ ਉਹਨਾਂ ਕੁ ਪਾਉਂਦੇ ਆ ਵੀ ਖਰਾਬ ਨਾ ਹੋਵੇ।
ਠੀਕ ਆ ਜੀ। ਫੇਰ ਆਏ ਐ ਨਹੀਂ, ਜਿਵੇਂ ਹੁਣ ਕੋਈ ਸਕੂਲ ਦਾ ਪ੍ਰਿੰਸੀਪਲ ਆ ਜਾਂ ਕੋਈ ਇੰਸਪੈਕਟਰ ਆ, ਉਹ ਜਿਹੜੇ ਨੀਚੇ ਟੀਚਰਸ ਹੁੰਦੇ ਨੇ ਜਾਂ ਕੋਈ ਹੋਰ ਹੁੰਦਾ, ਪ੍ਰਿੰਸੀਪਲ ਨੂੰ ਉਹੀ ਦੱਸਣਗੇ ਨਾ ਵੀ ਇਹ ਬਾਤ ਘੱਟ ਹੈ, ਤੁਸੀਂ ਇਹਦੇ ਤੇ ਕੰਮ ਕਰੋ।
ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਕੀ ਕੱਖ ਕੰਡਾ ਪਿਆ ਹੋਇਆ ਜੀ। ਤੇ ਹੁਣ ਆਪਾਂ ਚਲੋ ਆਉਂਦੇ ਹਾਂ ਮੇਨ ਮੁੱਦੇ 'ਤੇ ਜੀ। ਇਹ ਟੌਪਿਕ ਕੱਲ੍ਹ ਮੈਨੂੰ ਕਿਸੇ ਬੰਦੇ ਨੇ ਪੁੱਛਿਆ, ਮੇਰੇ ਮਨ 'ਚ ਫਿਰ ਗੱਲ ਜੀ ਉੱਠੀ, ਮੈਂ ਇਹ ਕਿਉਂ ਅਸੀਂ ਕਿਤੇ ਬਾਗੀ ਜਲੰਧਰ, ਚੱਲ ਅਸੀਂ ਜਾ ਕੇ ਉਹਨੂੰ ਬੰਦੇ ਨੂੰ ਕਿਹਾ ਜਾ ਕੇ, ਉਹ ਕਹਿੰਦਾ ਕੀ ਕੰਮ ਕਰਦੇ?
ਹੂੰ।
ਕਹਿੰਦਾ ਬਾਈ ਅਸੀਂ ਨੋਰਮਲ ਆਪਾਂ ਕਹਿੰਦੇ dairy farm. ਕਹਿੰਦਾ ਯਾਰ ਇਹ ਵੀ ਕੰਮ ਆ ਕੋਈ? ਕਹਿੰਦਾ ਕਹਿੰਦਾ ਇਹ 'ਚ ਕੀ ਬਚਦਾ?
ਹਾਂ, ਕਿਉਂ?
ਕਹਿੰਦਾ ਕਹਿੰਦਾ ਇਹਦਾ ਫੇਲ ਕੰਮ ਆ ਸਾਨੂੰ, ਮੂੰਹ ਤੇ ਕਹਿੰਦਾ ਸਾਡੇ।
ਅੱਛਾ।
ਤੇ ਹੁਣ ਆਪਾਂ ਇਹੀ ਟੌਪਿਕ ਅੱਜ ਬਣਾਉਣਾ ਬਾਈ।
ਨਹੀਂ, ਫਿਰ ਤੁਸੀਂ ਉਹਨੂੰ ਜਵਾਬ ਦਿੰਦੇ ਵੀ ਭਾਈ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਹਨਾ, ਵੀ ਘਾਟਾ ਵੀ ਹੁੰਦਾ, ਚਲ ਵਾਧਾ ਵੀ ਹੁੰਦਾ, ਇਹ ਗੱਲ ਤਾਂ ਨਹੀਂ ਹੈਗੀ।
ਹਾਂ ਹਾਂ, ਪਾਸ ਕੰਮ ਕਿਹੜਾ
ਪਾਸ ਤਾਂ ਕੋਈ ਵੀ ਨਹੀਂ।
ਪਾਸ ਤਾਂ ਇਹਦਾ ਰੋਟੀ ਨੂੰ ਚੱਲ ਥਾਲ 'ਚ ਮੂਹਰੇ ਰੱਖ ਲਓ ਬਾਈ, ਉਹ ਵੀ ਤੋੜ ਕੇ ਖਾਣੀ ਪੈਣੀ ਆ।
ਹਾਂ, ਕੰਮ ਤਾਂ ਕਰਨਾ ਹੀ ਪਊਗਾ।
ਹਾਂ, ਕੰਮ ਤਾਂ ਪਾਸ ਕਰਨਾ ਪੈਂਦਾ ਹੁੰਦਾ। ਕਿਵੇਂ ਪਾਸ ਕਰਨਾ ਪੈਂਦਾ ਹੁੰਦਾ? ਮੇਰਾ ਲਾਈਵ ਮੇਰੇ ਐਗਜ਼ਾਮਪਲ ਆ ਇਹ, ਗਵਾਹ ਮੇਰਾ। ਇਹਨੂੰ ਮੈਂ ਕਿਹਾ ਵੀ ਬੈੜੀਆਂ ਰੱਖਣੀਆਂ ਨੇ, ਤੂੰ ਨਹੀਂ ਰੱਖ ਸਕਦਾ, ਰੱਖ ਲਈਆਂ।
ਹੂੰ।
ਅਸੀਂ ਫਿਰ ਕਿੰਨਾ ਦੁੱਧ ਪਾਇਆ ਕਿੰਦਰ?
ਪਹਿਲਾਂ ਤਾਂ ਇੱਕੋ ਗਾਂ ਰੱਖੀ ਸੀ, ਥੋੜਾ ਜਿਹਾ ਹੀ ਸੀਗਾ।
ਦਸ ਲੀਟਰ ਤੋਂ ਸਟਾਰਟ ਕੀਤਾ ਸੀ, ਦਸ ਲੀਟਰ ਤੋਂ।
ਹੂੰ।
ਮੈਂ ਇਹਨੂੰ ਕਿਹਾ ਮੈਂ ਵੀ ਆਪਾਂ ਕੁਆਂਟਲ ਦੁੱਧ ਕਰ ਦੇਣਾ, ਜਾਂ ਮੈਂ ਦਸ ਲੀਟਰ ਵਾਲੀ ਕੇਨੀ ਲੈ ਕੇ ਆਉਂਦਾ ਹੁੰਦਾ ਸੀ। ਇਹ ਕਹਿੰਦੀ ਲੈ, ਉਹ ਵੀ ਇਹਨੂੰ ਕਰਕੇ ਦਿਖਾਤਾ, ਕਰਿਆ ਵੀ ਕਿ ਨਹੀਂ ਕਰਿਆ?
ਯੈਸ।
ਫੇਰ ਇਹ ਕਹਿੰਦੀ ਵੀ ਕੁਆਂਟਲ, ਮੈਂ ਇਹਨੂੰ ਕਿਹਾ ਵੀ ਅਗਲੇ ਸਾਲ ਦੋ ਕੁਆਂਟਲ ਦੁੱਧ ਪਾਉਣਾ ਆਪਾਂ ਨੇ, ਉਹ ਵੀ ਅਸੀਂ ਪਾਇਆ।
ਉਹ ਵੀ ਹੋ ਗਿਆ। ਉਹ ਵੀ ਚਲੋ ਪਰਮਾਤਮਾ ਦੀ ਕਿਰਪਾ ਨਾਲ, ਅਸੀਂ ਤਾਂ ਚੱਲ ਕੀ ਕਰਨ ਵਾਲੇ ਆ।
ਫੇਰ ਹਾਂ ਹਾਂ, ਮਿਹਨਤ ਕਰੀ ਹੈ ਨਾ, ਪਰਮਾਤਮਾ ਨੇ ਭਾਗ ਲਾਏ ਹੈ ਨਾ।
ਹੂੰ।
ਫੇਰ ਇਹਨੂੰ ਮੈਂ ਕਿਹਾ ਮੈਂ ਕਿਹਾ ਹੁਣ ਆਪਾਂ ਇਹ ਚਾਰ ਕੁਆਂਟਲ ਦੁੱਧ ਕਰਨਾ, ਫਿਰ ਪਰਮਾਤਮਾ ਨੇ ਉਹ ਵੀ ਕਰਾਤਾ।
ਉਹ ਵੀ ਹੋ ਗਿਆ।
ਹੁਣ ਸਾਡੇ ਕੋਲ ਵਧੀਆ ਸੁੱਖ ਨਾਲ ਇੱਦੋਂ ਵੀ ਵੱਧ ਆ, ਅਤੇ ਡੰਗਰ ਵੀ ਸੋਹਣੇ ਨੇ, ਬਰੀਡ ਵੀ ਸੋਹਣੀ ਆ, ਸਾਰਾ ਕੁਝ ਚੰਗਾ। ਇਹ ਵੀਰੇ ਉਹ ਵੀਰੇ ਨੂੰ ਜਵਾਬ ਆ ਵੀ ਅਸੀਂ ਇੱਕ ਮਿਹਨਤ ਕਰਕੇ ਸਾਰੀ ਕਰਦੇ ਨੇ, ਕੋਈ ਇੱਦੋਂ ਵੱਧ ਕਾਮਯਾਬ ਹੁੰਦਾ, ਕੋਈ ਇੱਦੋਂ ਡਾਊਨ ਡਾਊਨਫਾਲ ਕਿੱਦਾਂ ਆਉਂਦੇ ਨੇ, ਮਿਹਨਤ ਬੰਦਾ ਕਿਵੇਂ ਕਰ ਲੈਂਦਾ, ਕਾਮਯਾਬ ਕਿਵੇਂ, ਉਹ ਸਾਰਾ ਟੌਪਿਕ ਆਪਾਂ ਹੁਣ ਬਣਾਉਂਦੇ ਹਾਂ ਵੀਡੀਓ ਦੇ ਵਿੱਚ। ਲਓ ਜੀ, ਆਪਾਂ ਹੁਣ ਇਹੀ ਤੁਹਾਨੂੰ ਦੱਸਦੇ ਹਾਂ ਵੀ ਵੀ ਜਿਹੜੇ ਨਵੇਂ ਬੰਦੇ ਨੇ dairy ਵਾਲੇ ਕਿੱਤੇ 'ਚ ਆਉਣਾ ਚਾਹੁੰਦੇ ਨੇ, ਪਹਿਲੀ ਗੱਲ ਤਾਂ ਮਨ ਠੋਰ ਕੇ ਆਇਓ ਵੀ ਅਸੀਂ ਇਹ ਕਿੱਤਾ ਜਦ ਕਰਨਾ ਸਟਾਰਟ ਕਰਨਾ ਵੀ ਪੰਜ ਸਾਲ ਇਹ 'ਚ ਦੇਣੀ ਦੇਣੇ ਨੇ ਅਤੇ ਹਾਰਡ ਮਿਹਨਤ ਕਰਨੀ ਆ, ਠੀਕ ਆ ਜੀ। ਅਤੇ ਦੂਜੀ ਗੱਲ ਇਹਦੇ ਵਿੱਚ ਕੀ ਆ, ਜਿਵੇਂ ਬਾਈ ਕਹਿੰਦੀ ਫੇਲ ਆ, ਹਾਂ, ਫਿਰ ਇਹ ਮ- ਧੰਦਾ ਬੰਦ ਕਿਉਂ ਨਹੀਂ ਹੋ ਰਿਹਾ ਜੇ ਫੇਲ ਹੈ, ਇੰਨਾ ਹੀ ਫੇਲ ਆ, ਐਡੇ ਹੀ ਇਹ ਵੀ ਧੰਦੇ 'ਚ ਫੇਲੀਅਰ ਆ, ਤਾਂ ਜਿਹੜੇ ਕਾਮਯਾਬ ਬੰਦੇ ਨੇ ਉਹ ਕਿਵੇਂ ਨੇ, ਐਡੇ ਐਡੇ ਜਿਹੜੇ ਦੋ ਸੌ, ਢਾਈ ਸੌ, ਪੰਜ ਸੌ, ਹਜ਼ਾਰ ਗਊ ਰੱਖੀ ਹੋਈ, ਉਹ ਕਿਵੇਂ ਰੱਖੀ ਫਿਰਦੇ ਨੇ, ਉਹਦੇ ਆਪਾਂ ਗੱਲ ਕਰਦੇ ਹਾਂ।
ਵੀ ਡਾਊਨਫਾਲ।
ਨਵਾਂ
ਫਾਰਮ ਸਟਾਰਟ ਕਰਨਾ ਆਪਾਂ ਉੱਥੋਂ ਸਟਾਰਟ ਕਰਦੇ ਹਾਂ। ਜਿਹਨੇ ਨਵਾਂ ਫਾਰਮ ਸਟਾਰਟ ਕਰਨਾ ਉਹ ਪਹਿਲਾਂ ਉਹਨਾਂ ਨੂੰ ਵੀ ਮਿਲ ਕੇ ਆਵੇ ਪੰਜ ਚਾਰ ਫਾਰਮ ਵਾਲਿਆਂ ਨੂੰ, ਜਿਹੜੇ ਫੇਲ ਹੋਏ ਕੰਮ ਛੱਡ ਗਏ ਇਹ,
ਨੇ ਬੰਦੇ।
ਉਹਨਾਂ ਨੂੰ ਵੀ ਮਿਲੇ।
ਉਹਨਾਂ ਨੂੰ ਪਾਸ ਹੋਣ ਵਾਲੇ ਨਾਂ ਵੀ ਜ਼ਿਆਦਾ ਜ਼ਰੂਰੀ ਆ ਮਿਲਣਾ।
ਵੀ ਜਦੋਂ ਆਪਾਂ ਜਿਹੜੇ ਫੇਲੀਅਰ ਨੇ ਹਨਾ, ਉਹਨਾਂ ਨੂੰ ਮਿਲਦੇ ਕਰ ਗੱਲ ਹੀ ਪਤਾ ਲੱਗਦਾ ਹਨਾ ਵੀ ਤੁਸੀਂ ਫੇਲ ਕਿਉਂ ਹੋ ਗਏ, ਜਿਹੜੇ ਪਾਸ ਨੇ ਵੀ ਤੁਸੀਂ ਇੰਨਾ ਇਨਕਰੀਜ਼ ਕਿਵੇਂ ਕਰ ਲਿਆ ਬਿਜ਼ਨਸ ਹਨਾ।
ਹਾਂ ਹਾਂ ਬਿਲਕੁਲ, ਕਿਵੇਂ ਕਰ ਲਈਏ। ਹਾਂ, ਜਿਵੇਂ ਹੁਣ ਜਿਹੜਾ ਫੇਲੀਅਰ ਬੰਦਾ ਉਹ ਤੁਹਾਨੂੰ ਐਸੇ ਗੁਰ ਦੇ ਦੂ ਜਿਹੜਾ ਪਾਸ ਹੋਇਆ ਬੰਦਾ ਵੀ ਛੇਤੀ ਨਹੀਂ ਦਿੰਦਾ, ਠੀਕ ਆ।
ਹੂੰ।
ਹੋ ਸਕਦਾ ਤੁਹਾਨੂੰ ਫੇਲੀਅਰ ਬੰਦੇ ਦੀ ਗੱਲਾਂ ਕੌੜੀਆਂ ਲੱਗਣ ਔਨ the spot ਉਹਦੇ ਮੂੰਹ 'ਤੇ ਵੀ ਉਹ ਇੱਕ ਜਾਣ ਕੇ ਕਹਿੰਦਾ ਸੀ, ਇਹ ਬੰਦੇ ਕੰਮ ਨਾ ਕਰ ਲੈਣ, ਐਂ ਦਿਮਾਗ 'ਚ ਗੱਲਾਂ ਆਉਣਗੀਆਂ।
ਹਾਂ, ਵੀ ਕਈ ਵਾਰੀ ਆਪਾਂ ਨੂੰ ਹੋ ਜਾਂਦਾ।
ਪਰ ਮੋਸਟਲੀ ਤੁਹਾਨੂੰ ਨੱਬੇ ਪਰਸੈਂਟ ਤੁਸੀਂ ਆਪ ਦੇਖਣਾ ਵੀ ਕਿਹੜੀ ਬੰਦੇ ਨੂੰ ਗੱਲ ਸਹੀ ਕਹੀ ਤੁਹਾਨੂੰ ਮਨ ਨੂੰ ਢੁੱਕਦੀ ਆ, ਕਿਹੜੀ ਬੰਦਾ ਤੁਹਾਡੇ ਨੈਗੇਟਿਵ, ਉਹਨੂੰ ਨੈਗੇਟਿਵ ਵੀ ਨਹੀਂ ਲੈਣਾ। ਉਹ ਜਿਹੜਾ ਫੇਲੀਅਰ ਬੰਦਾ ਉਹ 'ਚ ਪੋਜ਼ੀਟਿਵ ਦੇਖਣਾ ਵੀ ਉਹ 'ਚ ਪੋਜ਼ੀਟਿਵ ਗੱਲਾਂ ਕੀ ਨੇ, ਵੀ ਅਸੀਂ ਆਪਾਂ ਆਹ ਚੀਜ਼ 'ਤੇ ਕੰਮ ਕਰਨਾ ਫਿਰ।
ਤੇ ਮੋਟੀ ਜਿਹੀ ਗੱਲ ਵੀਰੇ ਇਹ ਆ ਵੀ ਤੁਸੀਂ ਦੋਨਾਂ ਨੂੰ ਮਿਲਣਾ, ਦੋਨਾਂ ਨੂੰ ਮਿਲ ਕੇ ਉਹ 'ਚ ਦੇਖਣਾ ਵੀ ਤੁਹਾਨੂੰ ਜਿਹੜਾ ਚੰਗਾ ਫਾਰਮ ਆ ਉਹ ਕਰ। ਜਿਵੇਂ ਚੰਗਾ ਫਾਰਮ ਦੀਆਂ ਨਿਸ਼ਾਨੀਆਂ ਕੀ ਨੇ? ਚੰਗੇ ਫਾਰਮ ਦੀਆਂ ਨਿਸ਼ਾਨੀਆਂ ਇਹ ਨੇ ਵੀ ਉਹਨੇ ਸਹੀ ਕੰਮ ਕੀਤਾ ਵਿਆ। ਦੇਖੋ, ਚਾ ਮੈਨੇਜਮੈਂਟ ਉਹਨੇ ਸਹੀ ਕੀਤੀ ਹੋਊ, ਫੀਡ ਉਹਦੀ ਸਹੀ ਚ ਆਉਂਦੀ ਹੋਊ, ਹਰਾ ਚਾਰਾ ਡੰਗਰਾਂ ਨੂੰ ਕ- ਵਧੀਆ ਪਾਉਂਦਾ ਹੋਊਗਾ। ਦੂਜਾ ਨੰਬਰ ਸਭ ਤੋਂ ਵੱਡੀ ਗੱਲ, ਉਹਨੇ ਬਰੀਡ ਚੰਗੀ ਬਣਾਈ ਹੋਣੀ ਆ। ਚੰਗੀ ਬਰੀਡ ਦਾ ਮਤਲਬ ਕੀ ਆ? ਜੇ ਮਤਲਬ ਤੁਸੀਂ ਪੰਜ ਵੱਛੀਆਂ ਤੀਹ ਲੀਟਰ ਵਾਲੀਆਂ ਨੇ, ਤਾਂ ਅਸੀਂ ਹਿੱਕ ਠੋਕ ਕੇ ਗਾਰੰਟੀ ਦਿੰਦੇ ਹਾਂ ਵੀ ਉਹ ਚੰਗੀ ਕਮਾਈ ਕਦੇ ਆੜ੍ਹਤੀਏ ਦੇ ਨਹੀਂ ਜਾਊ, ਕਿਸੇ ਤੋਂ ਹੱਥ ਤੋਂ ਪੈਸਾ ਨਹੀਂ ਮੰਗੂ। ਅਸੀਂ ਇਹ ਚੀਜ਼ ਦੀ ਗਾਰੰਟੀ ਲੈਂਦੇ ਹਾਂ। ਜਿਹੜਾ ਉਹ ਉਹੀ ਹੁੰਦਾ ਸਕਸੈਸਫੁਲ ਫਾਰਮਰ ਜਿਹੜਾ ਜ- ਉਹਦੀ ਕੋਸਟ ਘੱਟ ਜੇ, ਮਤਲਬ ਖਰਚਾ ਘੱਟ ਆ, ਇਨਕਮ ਉਹਨੂੰ ਜ਼ਿਆਦਾ। ਇਨਕਮ ਜ਼ਿਆਦਾ ਤਾਂ ਹੀ ਆ ਕਿਉਂਕਿ ਉਹਨੇ ਬਰੀਡ 'ਤੇ ਕੰਮ ਕੀਤਾ, ਡੰਗਰ ਉਹਦੇ ਚੰਗੇ ਨੇ ਅਤੇ ਚੰਗਾ ਦੁੱਧ ਲੈਂਦਾ। ਇੱਕ ਬੰਦੇ ਲੈਂਦੇ ਦੁੱਧ ਇੱਕ ਗਾਂ ਤੋਂ ਦਸ ਲੀਟਰ, ਇੱਕ ਗਾਂ ਤੋਂ ਇੱਕ ਬੰਦਾ ਲੈ ਰਿਹਾ ਤੀਹ ਲੀਟਰ, ਇੱਕ ਗਾਂ ਤੋਂ ਹੀ ਲੈ ਰਿਹਾ ਚਾਲੀ ਲੀਟਰ, ਇੱਕ ਗਾਂ ਤੋਂ ਹੀ ਲੈ ਰਿਹਾ ਸੱਠ ਲੀਟਰ। ਫਰਕ ਹੈ ਨਾ, ਗਾਂ ਤਾਂ ਇੱਕੋ ਆ, ਖਾਣਾ ਉਹਨਾਂ ਨੇ ਉਨਾ ਗਿਆ।
ਬਰੀਡ ਦਾ ਗੱਲ ਆ ਜਾਂਦੀ ਆ ਹਨਾ।
ਹਾਂ, ਮੈਨੇਜਮੈਂਟ ਤੁਸੀਂ ਫਿਰਨਾ ਵੀ ਉਨਾ ਕੁ ਆ।
ਹੂੰ।
ਇਹ ਚੀਜ਼ਾਂ ਤੁਹਾਨੂੰ ਗੌਰ ਕਰਨੀਆਂ ਪੈਣੀਆਂ ਜੇ ਕਾਮਯਾਬ ਹੋਣਾ।
ਕਿਉਂਕਿ ਆਪਾਂ ਇੱਕ ਵਾਰੀ ਬਰੀਡ ਤੇ ਚੰਗਾ ਪੈਸਾ ਲਾ ਦਿੰਦੇ ਹਾਂ ਹਨਾ, ਉਹ ਫਿਰ ਆਪਾਂ ਨੂੰ ਵਾਪਸ ਮਿਲਦਾ ਉਹਦਾ ਪ੍ਰੋਫਿਟ।
ਹਾਂ, ਵਾਪਸ ਮਿਲਣਾ, ਉਹ ਸਾਂਭਣੀ ਕਿਵੇਂ ਆ। ਫਿਰ ਤੁਸੀਂ ਇਹੀ ਚੀਜ਼ਾਂ ਨੇ ਵੀ dairy farm ਟਾਈਮ ਮੰਗਦੀ ਆ, ਟਾਈਮ ਨਾਲ ਟਾਈਮ ਦੇਣਾ ਪੈਣਾ, ਕੰਮ ਆਪ ਕਰਨਾ ਪੈਣਾ।
ਹੂੰ।
ਜਿਵੇਂ ਤੁਸੀਂ ਬਾਹਰ ਜਾ ਕੇ ਕਰਦੇ ਹੋ, ਤੁਹਾਨੂੰ ਤੁਹਾਡਾ ਕੰਮ ਆਪਦੇ ਆਪ ਨੂੰ ਕਰਨਾ ਹੀ ਪੈਣਾ।
ਜਿਹੜੇ ਫੇਲ ਹੁੰਦੇ ਨੇ ਉਹਨਾਂ ਦਾ ਇਹ ਹੋਊਗਾ ਜਾਂ ਤਾਂ ਉਹ ਵੀ ਅ, ਅੱਗੇ ਕੰਮ ਵਾਲੇ ਬੰਦੇ ਜ਼ਿਆਦਾ ਰੱਖ ਲੈਂਦੇ ਹੋਣਗੇ ਹਨਾ, ਕਿਉਂਕਿ ਉਹਨਾਂ ਨੂੰ ਵੀ ਆਪਾਂ ਨੂੰ ਪੇ ਕਰਨਾ ਪੈਂਦਾ ਤੇ ਬਾਕੀ dairy ਦੇ ਖਰਚੇ ਇੰਨਾ ਹੋ ਜਾਂਦੇ ਨੇ, ਉਹ ਵੀ ਪੇ ਕਰਨੇ ਪੈਂਦੇ ਨੇ।
ਹਾਂ ਹਾਂ ਹਾਂ
ਪਹਿਲਾਂ ਪਹਿਲਾਂ ਇੰਨੀ ਇਨਕਮ ਨਹੀਂ ਵੀ ਹੁੰਦੀ ਹਨਾ, ਕਈ ਵਾਰੀ ਫਿਰ ਪੱਲਿਓਂ ਪਾਉਣਾ ਪੈ ਜਾਂਦਾ ਹੋ ਸਕਦਾ ਉਹਨਾਂ ਨੂੰ ਹਨਾ, ਤਾਂ ਕਰਕੇ ਵੀ ਉਹ ਫੇਲ ਹੋ ਜਾਂਦੇ ਹੋਣ।
ਹਾਂ। ਅਤੇ ਫੇਲ ਹੋਣ ਦੇ ਕਾਰਨ ਵੀ ਇਹ ਵੀ ਨੇ ਕਿਉਂਕਿ ਉਹਨਾਂ ਨੂੰ ਪਹਿਲੀ ਗੱਲ ਤਾਂ ਇਹ ਵੀ ਇਹਦੀ ਸਮਝ ਹੋਣੀ ਬਹੁਤ ਡੰਗਰਾਂ ਦੀ ਜ਼ਰੂਰੀ ਹੈ। ਜਿਹੜਾ ਵਿੱਚ ਰਹੂ ਉਹੀ ਡੰਗਰਾਂ ਨੂੰ ਸਮਝੂ। ਜੇ ਆਪਾਂ ਜਿੰਨੀ ਮਰਜ਼ੀ ਥਿਊਰੀ ਕਰੀ ਜਾਈਏ, ਜਿੰਨਾ ਮਰਜ਼ੀ ਪੜ੍ਹ ਲਈਏ, ਜਿੰਨਾ ਮਰਜ਼ੀ ਕਿਸੇ ਨੂੰ ਦੇਖ ਲਈਏ, ਜਦ ਤੱਕ ਆਪਾਂ ਉਹਨਾਂ ਦੇ ਵਿੱਚ ਨਹੀਂ ਰਹਿੰਦੇ, ਉਹਨਾਂ ਦੀ ਹਰਕਤ ਦਾ ਨਹੀਂ ਪਤਾ ਲੱਗਦਾ ਵੀ ਅੱਜ ਖਾਂਦੀ ਕਾਹਤੋਂ ਨਹੀਂ ਇਹ, ਉੱਠਦੀ ਕਾਹਤੋਂ ਨਹੀਂ, ਦੁੱਧ ਕਾਹਤੋਂ ਘੱਟ ਦਿੱਤਾ। ਇਸ ਨੂੰ ਵਿੱਚ ਰਹਿ ਕੇ ਮੈਂ ਇਸ ਨੂੰ ਵੀਡੀਓ ਜਿੰਨਾ ਮਰਜ਼ੀ ਬੋਲੀ ਜਾਵਾਂ, ਨਹੀਂ ਪਤਾ ਲੱਗਣਾ।
ਹੂੰ।
ਅਤੇ ਇੱਦਾਂ ਦੀਆਂ ਚੀਜ਼ਾਂ ਜਿਹੜੇ ਫੇਲੀਅਰ ਬੰਦਾ ਤੁਹਾਨੂੰ ਦੱਸੂ। ਮੇਰਾ ਮੇਨ ਹੁਣ ਗੱਲ ਉਹ ਖਬਰਾਂ ਕੀ ਦੱਸਦੇ ਤੁਹਾਨੂੰ, ਕਿੱਡਾ ਕੁ ਵੱਡਾ ਗੁਰ ਤੁਹਾਨੂੰ ਸਟਾਰਟਿੰਗ ਹੋਣ ਵੇਲੇ ਦੱਸਦੇ, ਜਿਹੜਾ ਤੁਸੀਂ ਉਹ ਤੋਂ ਬਚਾਓ ਕਰ ਲਓ। ਉਹਦਾ ਮਤਲਬ ਕੀ ਹੈ, ਕਿਸੇ ਨੇ ਹੁਣ ਬ- dairy farm ਕਰ ਲਿਆ ਅਤੇ ਉਹਨੇ ਲੋਨ ਲੈ ਲਿਆ, ਲੋਨ ਲੈ ਲਿਆ ਮਤਲਬ ਲੋਨ ਵਾਲੇ ਪੈਸੇ ਕਿਤੇ ਹੋਰ ਵਾੜ ਲਏ, dairy ਵਿੱਚ ਵਾੜੇ ਨਹੀਂ, ਕਿਸ਼ਤਾਂ ਟੁੱਟ ਗਈਆਂ, ਉਹ ਇੱਕ ਉਹ ਕਾਰਨ ਹੋ ਗਿਆ। ਠੀਕ ਆ। ਦੂਜਾ ਕਾਰਨ ਇਹ 'ਚ ਪੈਸਾ ਬਹੁਤ ਆਉਂਦਾ। ਜਦ ਆਪਾਂ ਤਾਜ਼ੇ ਪਸ਼ੂ ਪਾਉਂਦੇ ਪਾ ਲੈਂਦੇ, ਸਾਰੇ ਦੁੱਧ ਵਾਲੇ, ਸਾਰੇ ਦੁੱਧ ਵਾਲੇ ਬਣ ਕੇ ਦੁੱਧ ਬਣ ਜਾਂਦਾ ਇੱਕ ਵਾਰ ਤਾਂ ਪੂਰਾ, ਉਹਦੀ ਪੇਮੈਂਟ ਵੀ ਮੋਟੀ ਆਉਂਦੀ ਆ। ਫਿਰ ਉਹ ਚੀਜ਼ ਨੂੰ ਮੈਨੇਜਮੈਂਟ ਨਹੀਂ ਕਰ ਪਾਉਂਦਾ ਪਹਿਲੀ ਵਾਰ 'ਚ, ਉਹਨੂੰ ਹੁੰਦਾ ਵੀ ਲਗਾਤਾਰ ਇਹ ਕੰਮ ਇਹੀ ਚੱਲੀ ਜਾਊ। ਉਹਦੇ ਵਿੱਚ ਡਾਊਨਫਾਲ ਵੀ ਆਉਣਾ, ਦੁੱਧ ਵੀ ਉਹ 'ਚ ਘਟਣਾ, ਪਸ਼ੂ ਨੇ ਗੱਭਣ ਵੀ ਹੋਣਾ, ਡਰਾਈ ਵੀ ਕਰਨਾ, ਕੋਈ ਬਿਮਾਰ ਢਿੱਲੀ ਮੱਠੀ ਗਾਂ ਵੀ ਹੋਣੀ ਆ, ਉਹ ਸਾਰਾ ਕੁਛ ਮੈਨੇਜ ਕਰਨਾ, ਫੀਡ ਵੀ ਆਉਣੀ ਆ, ਡਾਕਟਰ ਦੇ ਪੈਸੇ ਹੋਣੇ, ਮੈਡੀਕਲ ਦੇ ਪੈਸੇ ਹੋਣੇ, ਉਹ ਸਾਰੀਆਂ ਚੀਜ਼ਾਂ ਮੇਨਟੇਨ ਕਰਕੇ ਚੱਲਣਾ ਪੈਂਦਾ।
ਹੂੰ।
ਪੰਜ ਸਾਲ ਤਾਂ ਤੁਹਾਨੂੰ ਇਹ ਚੀਜ਼ ਨੂੰ ਦੇਣੇ ਪੈਂਦੇ ਨੇ, ਫਿਰ ਤੁਸੀਂ ਵਧੀਆ ਤਰੀਕੇ ਨਾਲ ਕਾਮਯਾਬ। ਪਰ ਹਾਂ, ਇਹ ਚੀਜ਼ ਦਾ ਸਾਡਾ ਵਾਅਦਾ ਵੀ ਜੇ ਤੁਸੀਂ ਪੰਜ ਚਾਰ ਪਸ਼ੂ ਵਧੀਆ ਦੁੱਧ ਵਾਲੇ ਰੱਖ ਲਏ, ਤੁਸੀਂ ਰੋਟੀ ਤੋਂ ਤੁਹਾਡੇ ਘਰ ਦਾ ਗੁਜ਼ਾਰਾ, ਤੁਹਾਡੇ ਜੇਬ 'ਚ ਪੈਸੇ ਮੁੱਕਦੇ ਨਹੀਂ ਹੈਗੇ।